ਮਿੱਟੀ ਸੀ ਆਸਰਾ, ਮਿੱਟੀ ਸੀ ਵਿਰਾਸਤ, ਮਿੱਟੀ ਸੀ ਮਾਂ ਪਿਓ ਪੁਰਖਿਆਂ ਦੀ ਨਿਸ਼ਾਨੀ। ਪਰ ਜਦੋਂ ਉਹੀ ਮਿੱਟੀ ਪਾਣੀ ਨਾਲ ਵਹਿ ਜਾਵੇ ਤਾਂ ਘਰ ਦੇ ਚਿਰਾਗ ਕਿਵੇਂ ਬਲਣ? ਰੋਟੀ ਪਾਣੀ ਦਾ ਖਰਚਾ, ਬਿਮਾਰੀਆਂ ਦਾ ਖਰਚਾ ਕਿਵੇਂ ਚੁੱਕਿਆ ਜਾਵੇ? ਬੱਚਿਆਂ ਦਾ ਭਵਿੱਖ ਤੇ ਸੁਪਨੇ ਕਿਵੇਂ ਦੇਖਣ? ਕਪੂਰਥਲਾ ਜ਼ਿਲ੍ਹੇ ਦੇ ਪਿੰਡ ਆਲੀ ਕਲਾਂ ਦੇ ਇੱਕ ਪਰਿਵਾਰ ਤੇ ਹੜ੍ਹਾਂ ਦੀ ਅਜਿਹੀ ਮਾਰ ਪਾਈ ਕਿ ਉਹ ਇਸ ਸਦਮੇ ਚੋਂ ਨਿਕਲ ਹੀ ਨਹੀਂ ਪਾ ਰਿਹਾ। ਇਹ ਬਜ਼ੁਰਗ ਦੇਖੋ ਜੋ ਚਾਹੁੰਦਾ ਹੈ ਕਿ ਦਰਿਆ ਉਹਨਾਂ ਦੀ ਜ਼ਮੀਨ ਛੱਡ ਦੇਵੇ। ਇਹਨਾਂ ਦੀ ਸੱਤ ਕਿੱਲੇ ਪੁਰਖਿਆਂ ਦੀ ਜ਼ਮੀਨ ਬਿਆਸ ਦਰਿਆ ਰੋੜ ਕੇ ਲੈ ਗਿਆ। ਹੁਣ ਹਰ ਰੋਜ਼ ਉਹ ਦਰਿਆ ਦੇ ਕੰਢੇ ਆ ਕੇ ਮਿੱਟੀ ਫਰੋਲਦੇ ਰਹਿੰਦੇ ਐ, ਇਸ ਉਮੀਦ ਨਾਲ ਕਿ ਸ਼ਾਇਦ ਉਹਨਾਂ ਦੀ ਖੇਤੀ ਵਾਲੀ ਧਰਤੀ ਉਹਨਾਂ ਨੂੰ ਮੁੜ ਨਜ਼ਰ ਆ ਜਾਵੇ। ਪਰ ਬਿਆਸ ਦੇ ਪਾਣੀ ਵਿੱਚ ਚਾਲੀ ਚਾਲੀ ਫੁੱਟ ਤੱਕ ਦੀ ਗਹਿਰਾਈ ਹੈ ਤੇ ਉਸ ਧਰਤੀ ਦਾ ਹੁਣ ਕੋਈ ਨਾਮੋ ਨਿਸ਼ਾਨ ਨਹੀਂ।
ਬਿਨਾਂ ਇਹੋ ਹੀ ਆਸਰਾ ਸੀ, ਇਸ ਆਸਰੇ ਤੇ ਜੀਂਦੇ ਹਾਂ। ਇਹ ਵੀ ਰੁੜ ਗਏ, ਆਸਾਂ ਰੁੜ ਗਈਆਂ ਸਾਰੀਆਂ। ਕੁਛ ਨਹੀਂ ਰਹਿ ਗਿਆ, ਕੋਈ ਸਹਾਰਾ ਨਹੀਂ, ਕੋਈ ਸਹਾਰਾ ਨਹੀਂ ਰਹਿ ਗਿਆ।
ਕੀ ਸਹਾਰਾ, ਹੋਰ ਕੋਈ ਸਹਾਰਾ ਨਹੀਂ ਤੁਹਾਡੇ ਕੋਲ?
ਮੇਰੇ ਬੱਚੀ ਆ ਬਾਰਾਂ ਬਾਰ੍ਹਵੀਂ 'ਚ ਪੜ੍ਹਦੀ ਆ, ਉਹਦੀ ਫੀਸ ਨਹੀਂ ਤਰੀ, ਉਹਦੇ ਪੇਪਰ ਨਹੀਂ ਦਿੱਤੇ, ਉਹ ਵੀ ਮੇਰਾ ਗਿਆ, ਖਤਮ ਕੰਮ ਹੋ ਗਿਆ। ਸੱਤ ਕਿੱਲੇ ਜ਼ਮੀਨ ਸੀ, ਇਹੋ ਹੀ ਜ਼ਮੀਨ ਸੀ, ਇਸੇ ਜ਼ਮੀਨ ਦੇ ਆਸਰੇ ਤੇ ਜੀਂਦੇ ਸਾਂ। ਵਿੱਚ ਮੋਟਰ ਲਾਈ, ਮੋਟਰ ਦੀਆਂ ਤਾਰਾਂ ਲੱਗੀਆਂ, ਤਾਰਾਂ ਰਹਿ ਗਈਆਂ, ਮੋਟਰ ਵੀ ਗਈ, ਇੰਜਣ ਵੀ ਗਿਆ, ਸਭ ਕੁਝ ਰੁੜ ਗਿਆ, ਕੁਛ ਨਹੀਂ ਰਹਿ ਗਿਆ।
ਹੂੰ
ਕੁਛ ਨਹੀਂ ਕੀਤਾ ਕਿਸੇ, ਕੁਛ ਨਹੀਂ ਕੀਤਾ ਜੀ। ਇਹ ਤੇ ਬ- ਆਸਰੇ ਤੇ ਬੈਠੇ, ਰੱਬ ਦੇ ਆਸਰੇ ਤੇ ਬੈਠੇ ਆ। ਜੇ ਜ਼ਿੰਦਗੀ ਹੋਈ ਤੇ ਕੋਈ ਰੋਟੀ ਮਿਲ ਜੂ, ਨਹੀਂ ਤੇ ਹੁਣ ਬਿਮਾਰ ਹੈਗੇ ਆ, ਡਾਇਲਸ ਦੇ ਮਰੀਜ਼ ਆ, ਆਪਣੇ ਦੀ ਇੱਕੋ ਲੜਕੀ ਆ, ਪੋਤੇ ਪੋਤੀਆਂ ਭਰਾ ਦੇ ਆ।
ਹੂੰ
ਸਾਰਾ ਅਹ, ਜੋ ਕਾਰੋਬਾਰ ਮੈਂ ਹੀ ਕਰਦਾ ਸੀ, ਮੇਰੇ ਹੱਥੀਂ ਆਉਂਦਾ ਸੀ, ਮੇਰੇ ਹੱਥੀਂ ਮੈਂ ਦਿੰਦਾ ਸੀ।
ਹੂੰ ਹੂੰ
ਘੱਟੋ ਘੱਟ ਅਠਾਰਾਂ ਵੀਹ ਲੱਖ ਦਾ ਮੈਂ ਕਰਜ਼ਾਈ ਬੈਠਾ। ਹੁਣ ਉਹ ਕਿਸੇ ਨੇ ਕਿਸੇ ਨੂੰ ਪੁੱਛਣਾ ਨਹੀਂ, ਪੁੱਛਣਾ ਤੇ ਮੈਨੂੰ ਹੀ ਆ।
ਆਰਥਿਕ ਤੌਰ ਤੇ ਕਮਜ਼ੋਰ ਹੋਣ ਕਾਰਨ ਘਰ ਦੀ ਧੀ ਦੀ ਪੜ੍ਹਾਈ ਵੀ ਰੁਕ ਗਈ, ਕਿਉਂਕਿ ਬਿਮਾਰੀ ਕਾਰਨ ਖਰਚਾ ਵੱਧ ਗਿਆ। ਜ਼ਮੀਨ ਤਾਂ ਨਹੀਂ ਬਚੀ, ਹੁਣ ਬਚਿਆ ਹੈ ਤਾਂ ਬਸ ਕਾਗਜ਼ ਦਾ ਟੁਕੜਾ, ਜ਼ਮੀਨ ਦੀ ਫਰਦ।
ਚਲੇ ਜਾਂਦੇ ਆ, ਰਾਤ ਨੀਂਦ ਨਹੀਂ ਆਉਂਦੀ, ਗਮ ਕਰਦੇ ਆ। ਫਿਰ ਠੀਕ ਨਹੀਂ ਗੇ, ਇਹਨਾਂ ਦੇ ਗੁਰਦੇ ਦਾ ਬਹੁਤ ਹਾਲਤ ਮੰਦੀ ਆ। ਸੱਤ ਅੱਠ ਲੱਖ ਰੁਪਈਆ ਅਸੀਂ ਲਾ ਚੁੱਕੇ, ਪਰ ਠੀਕ ਅਜੇ ਵੀ ਨਹੀਂ ਗੇ। ਤੜਕੇ ਉੱਠ ਕੇ ਉਲਟੀਆਂ ਰੋਜ਼ ਆਉਂਦੀਆਂ।
ਹੂੰ
ਹਾਂਜੀ, ਅਤੇ ਪੈਲੀ ਸਾਡੀ ਜਿੰਨੀ ਹੈਗੀ ਰੁੜ ਗਈ, ਸਾਡਾ ਲਟਕਾ ਵੀ ਨਹੀਂ ਹੈਗਾ।
ਹੂੰ
ਗੁੜੀਆ ਹੈ, ਇਹ ਵੀ ਨਹੀਂ ਗੀ ਠੀਕ। ਅਸੀਂ ਤਰਨ ਤਾਰਨ ਸਭ ਥਾਈਂ ਦਾਖਲ, ਉੱਧਰ ਮਾਝੇ ਬਹੁਤ ਦਾਖਲ ਕਰਾਈ, ਕੁੜੀ ਸਾਡੀ ਨਹੀਂ ਠੀਕ ਅਜੇ ਵੀ। ਅਸੀਂ ਸਕੂਲੋਂ ਘਰ ਢਾਈ, ਹੁਣ ਅਸੀਂ ਫੀਸ ਖੁਣੋਂ ਵੀ ਢਾਈ ਹੈ। ਨੰਬਰ ਵਧੀਆ ਆਉਂਦੇ ਸੀ, ਪਰ ਗੁੜੀਆ ਦੇ ਬਾਥਰੂਮ ਨਹੀਂ ਸੀ ਆਉਂਦਾ। ਅਸੀਂ ਬਹੁਤ ਸਾਰੇ ਪਿੰਡ ਨੂੰ ਪਤਾ ਵੀ ਅਸੀਂ ਦਾਖਲ ਰੱਖੀ ਆ, ਪਰ ਵੀ ਅਸੀਂ
ਹੂੰ ਹੂੰ ਹੁਣ ਫੀਸਾਂ ਵੀ ਨਹੀਂ ਦੇ ਹੋਈਆਂ।
ਹਾਂਜੀ ਹਾਂਜੀ ਹੂੰ।
ਹੂੰ
ਤੇ ਲੜਕਾ ਨਹੀਂ ਹੈਗਾ, ਕੱਲੀ ਗੁੜੀਆ ਹੀ ਹੈ।
ਪਹਿਲਾਂ ਮੈਂ ਠੀਕ ਨਹੀਂ ਰਹੀ ਸੀਗੀ, ਮੈਨੂੰ ਪ੍ਰੋਬਲਮ ਸੀਗੀ ਹਾਰਟ ਦੀ ਅਤੇ ਉਹ ਤੋਂ ਬਾਅਦ ਵਾਸ਼ਰੂਮ ਦੀ ਪ੍ਰੋਬਲਮ ਹੋ ਗਈ ਅਤੇ ਮੈਂ ਠੀਕ ਨਹੀਂ ਰਹੀ।
ਹੂੰ ਹੂੰ ਹੂੰ
ਉਸ ਤੋਂ ਬਾਅਦ ਪਾਪਾ ਨਹੀਂ ਠੀਕ ਰਹੇ ਅਤੇ ਬਾਅਦ 'ਚੋਂ ਫੀਸ ਦਾ ਕਰਕੇ ਮੈਂ ਘਰ ਬੈਠੀ ਹੁਣ ਪਲੱਸ ਟੂ 'ਚ ਹਾਂ। ਪਾਪਾ ਬਿਮਾਰ ਆ, ਇਹਨਾਂ ਦੇ ਸਾਰੀ ਦਵਾਈ 'ਤੇ ਖਰਚਾ ਲੱਗਦਾ ਵਾ ਅਤੇ ਸਾਡੀ ਸੱਤ ਕਿੱਲੇ ਪੈਲੀ ਸੀਗੀ, ਉਹ ਵੀ ਹੁਣ ਰੁੜ ਗਈ ਆ ਅਤੇ ਉਹਦਾ ਫਿਰ ਫੀਸਾਂ ਨਹੀਂ ਦੇ ਹੋਈਆਂ, ਇਸ ਕਰਕੇ ਮੈਂ ਘਰ ਹਾਂ।
ਹੂੰ ਹੂੰ।
ਇਹ ਸਿਰਫ ਇੱਕ ਬਜ਼ੁਰਗ ਦੀ ਕਹਾਣੀ ਨਹੀਂ, ਇਹ ਬਿਆਸ ਦੇ ਕਹਿਰ ਨਾਲ ਤਬਾਹ ਹੋਏ ਸੈਂਕੜਿਆਂ ਪਰਿਵਾਰਾਂ ਦੀ ਤਸਵੀਰ ਹੈ। ਸਰਕਾਰਾਂ ਨੇ ਕਈ ਐਲਾਨ ਕੀਤੇ, ਪਰ ਬਜ਼ੁਰਗ ਦੀਆਂ ਅੱਖਾਂ ਅੱਜ ਵੀ ਆਪਣੀ ਜ਼ਮੀਨ ਲੱਭ ਰਹੀਆਂ ਹਨ। ਜ਼ਮੀਨ ਗਈ, ਵਿਰਾਸਤ ਗਈ, ਸੁਪਨੇ ਗਏ। ਹੁਣ ਸਿਰਫ ਬਜ਼ੁਰਗ ਪਿਓ, ਮਾਂ ਤੇ ਉਸ ਦੀ ਇਕਲੌਤੀ ਧੀ ਬਚੇ ਨੇ, ਜੋ ਜ਼ਿੰਦਗੀ ਦੇ ਹਰੇਕ ਦਿਨ ਨਾਲ ਜੰਗ ਲੜ ਰਹੇ ਹਨ।